ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ
ਨੂੰ।
ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।
ਜੀ ਸਾਰਿਆਂ ਨੂੰ।
ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ।
ਤੇ ਤੇ ਸਾਡੇ ਡਾਕਟਰ ਸਾਹਿਬ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਸਾਰੇ ਜਾਣੇ।
ਬਿਲਕੁਲ ਬਿਲਕੁਲ।
Riar Brother
ਹਾਂ ਬਾਕੀ ਇਹ ਆ ਵੀ ਇਹਨਾਂ ਵੀਰਾਂ ਦਾ ਬੜਾ ਸਾਥ ਆ ਸਾਨੂੰ ਦਿੱਤਾ ਇਹਨਾਂ ਨੇ।
ਹਾਂਜੀ।
ਬਹੁਤ ਵਧੀਆ
ਵੀ ਜਦੋਂ ਮਰਜ਼ੀ ਆਈਦਾ ਸੀ ਘਰ ਇਹਨਾਂ ਦਾ ਬੜੇ ਬੇਝਿਜਕ ਹੋ ਕੇ ਆਪਾਂ ਵਰਤਿਆ ਵਾ ਕੋਈ ਇਹੋ ਜਿਹੀ ਗੱਲ ਨਹੀਂ।
ਆਪਣੇ ਘਰ ਵਾਂਗੂ ਘਰ ਇਹਨਾਂ ਦਾ ਆਪਾਂ ਵਰਤਿਆ ਵਾ।
ਨਹੀਂ ਨਹੀਂ ਤੁਹਾਡਾ ਆਪਣਾ ਘਰ ਹੀ ਹੈ ਭਾਜੀ ਕੋਈ ਟੈਨਸ਼ਨ ਨਹੀਂ ਤੁਹਾਡੀ।
ਤੇ ਅੱਜ ਅਸੀਂ ਕਰਤਾ ਵਾ ਮਤਲਬ ਵੀ ਰਿਸ਼ਤੇ ਦਾ ਵੀਡੀਓ the the and.
ਐਂਡ ਹਮ
ਤੇ ਬਹੁਤ ਬਹੁਤ ਡਾਕਟਰ ਸਾਹਿਬ ਤੁਹਾਡਾ ਧੰਨਵਾਦ ਕਿ
ਨਹੀਂ ਨਹੀਂ ਕੋਈ ਗੱਲ ਨਹੀਂ
ਨਹੀਂ ਤੁਸੀਂ
ਤੁਸੀਂ ਸਾਨੂੰ ਆ ਥੱਲੇ ਵਾਲਾ ਪੋਰਸ਼ਨ
ਧੰਨਵਾਦ ਵਾਲੀ ਕੋਈ ਗੱਲ ਨਹੀਂ ਭਾਜੀ।
ਨਹੀਂ ਨਹੀਂ ਨਾ ਨਹੀਂ ਨਾ ਕੀਤੀ ਜੇ ਤੁਹਾਨੂੰ ਮਾੜਾ ਜਿਹਾ
ਸਾਰਾ
ਥੱਲੇ ਵਾਲਾ ਵੀ ਉੱਤੇ
ਆਖਿਆ
ਉੱਤੇ
ਵਾਲਾ ਵੀ।
ਨਾ ਨਹੀਂ ਕੀਤੀ ਵੀ ਤੁਹਾਨੂੰ ਆਖਿਆ ਵੀਡੀਓ ਬਣਾਉਣੀ ਤੁਸੀਂ ਆਖਿਆ welcome ਜੀ ਆਇਆਂ
ਵਾਲਾ ਵੀ ਥੱਲੇ ਵਾਲਾ ਵੀ।
ਨਹੀਂ ਇੱਕ ਇੱਕ ਵਾਰੀ ਵੀ ਮੱਥੇ ਵੱਟ ਨਹੀਂ ਪਾਇਆ ਕਹੀਦਾ ਨਹੀਂ।
ਨੂੰ। ਦੋਵੇਂ ਪੁਰਸ਼ ਤੁਸੀਂ ਆਖਿਆ ਦੋਵੇਂ ਪੁਰਸ਼ ਤੁਹਾਡੇ ਆ।
ਮੱਥੇ ਵੱਟ ਵੀ ਨਹੀਂ ਪਾਇਆ ਜਦੋਂ ਮਰਜ਼ੀ ਆਣ ਕੇ ਵੀਡੀਓ ਬਣਾਈ ਆ ਸਗੋਂ ਆਪਣੀ ਡਾਕਟਰੀ ਲਾਈਨ 'ਚ ਮਰੀਜ਼ ਛੱਡ ਕੇ ਵੀ ਸਾਡੇ ਨਾਲ ਟਾਈਮ ਸਪੈਂਡ ਕਰਦੇ ਰਹੇ।
ਕਰਦੇ
ਸਹੀ ਗੱਲ ਆ ਸਹੀ ਗੱਲ ਆ, ਸਹੀ ਗੱਲ।
ਠੀਕ।
ਉਹ ਕੀ ਜਵਾਬ ਦੇ ਦੋ।
ਸਹੀ ਗੱਲ।
ਨਹੀਂ ਸਹੀ ਆ ਘੜੀ ਪਲ ਨਹੀਂ ਕਿਸੇ ਦਾ ਟਾਈਮ ਹੁੰਦਾ ਨਹੀਂ ਤੇ ਬੰਦਾ ਸੋਚਦਾ ਹੀ ਆ ਆਹੋ ਆਏ ਆਪੇ ਬਣਾ ਕੇ ਚਲ ਜਾਣਗੇ ਕਿ ਅਸੀਂ ਕੀ
ਸਹੀ ਗੱਲ। ਨਹੀਂ ਨਹੀਂ ਹਾਂਜੀ।
ਉਹ ਜਿੱਦਾਂ ਦੇ ਨਾ ਇਹ ਡਾਕਟਰ ਸਾਹਿਬ ਸਾਡੇ ਘੜੇ ਦੀ ਮੱਛੀ ਆ, ਕਦੀ ਪੁਲਿਸ ਵਾਲੇ ਬਣ ਗਏ, ਕਦੀ ਡਾਕਟਰ ਸਾਹਿਬ ਬਣ ਗਏ।
ਆਖਣਾ। ਆਹੋ।
ਆ
ਹੁਣ ਇੱਕ ਸੀਨ ਮੈਂ ਇਹਨਾਂ ਬਾਰੇ ਸੋਚਿਆ ਵਾ ਉਹ ਕਰਵਾਉਣਾ ਇਹਨਾਂ ਕੋਲ।
ਉੜਿਆ ਉੜਿਆ ਥੜਿਆ ਸੀ ਡਾਕਟਰ ਸਾਹਿਬ।
ਨਹੀਂ ਹੋ ਸਕਿਆ ਅੱਜ ਹੀ ਮੈਂ ਇਹਨਾਂ ਕੋਲ ਕਰਾਵਾਂ।
ਨਹੀਂ ਸਰਪੰਚ ਵੀ ਬਣੇ ਜੇ।
ਹਾਂ।
ਸਰਪੰਚ।
ਨਹੀਂ ਹੁਣ ਇੱਕ ਸੀਨ ਇਹਨਾਂ ਦਾ ਰਹਿੰਦਾ, ਉਹ ਕਰਵਾਉਣਾ ਮੈਂ ਇਹਨਾਂ ਕੋਲ।
ਠੇਕੇਦਾਰ ਵੀ ਬਣਾਇਆ ਸੀ।
ਹਾਂ।
ਉਹ ਕਿਹੜਾ ਵਾ?
ਉਹ ਸੀਨ ਵਾ ਚੋਰ ਦਾ, ਉਹ ਰਹਿ ਗਿਆ, ਉਹ ਕਰਵਾਉਣਾ ਇਹਨਾਂ ਕੋਲ ਹੁਣ ਮੈਂ।
ਉਹ ਡਾਕਟਰ ਪੁਲਿਸ ਵਾਲਾ
ਉਹ ਚ ਪੱਗ ਲਾਉਣੀ ਪੈਣੀ ਆ।
ਠੇਕੇਦਾਰ ਵੀ ਬਣਾਇਆ ਸੀ।
ਸਰਪੰਚ ਠੇਕੇਦਾਰ ਚੋਰ।
ਠੇਕੇਦਾਰ ਵੀ ਬਣਾਇਆ।
ਚੋ
ਪਰ ਐ ਵੇਲੇ ਤੇ ਅਸਲੀ ਅਸਲੀ ਤੇ ਡਾਕਟਰ ਹੀ ਆ ਨਾ।
ਅਸਲ 'ਚ ਇਹਨਾਂ ਦਾ ਆਪਣਾ ਮੈਡੀਕਲ ਸਟੋਰ ਆ ਜੀ, ਜਿੱਥੇ ਆਪਾਂ ਸੀਨ ਕਰਦੇ ਆ, ਤੇ ਬਹੁਤ ਵਧੀਆ ਨੇਕ ਸੁਭਾਅ ਦੇ
ਆ
ਬਾਕੀ ਇਹਨਾਂ ਦੇ ਜਿਹੜੇ ਭਰਾ ਭਰਜਾਈ ਆ ਉਹਨਾਂ ਦਾ ਸੁਭਾਅ
ਬੰਦੇ ਨੇ। ਇਹ ਜਿਹੜਾ ਘਰ ਆ, ਇਹ ਡਾਕਟਰ ਸਾਹਿਬ ਦੇ ਵੱਡੇ ਭਰਾ ਦਾ ਹੈ, ਉਹ ਸੂਬੇ ਦਾ
ਹਾਂਜੀ।
ਵੱਡੇ ਭਰਾ ਦਾ।
ਹਾਂਜੀ ਹਾਂਜੀ।
ਰਿਟਾਇਰ ਆਏ ਨੇ।
ਹੂੰ।
ਤੇ ਇਹਨਾਂ ਦਾ ਨਾਲ ਆਪਣਾ ਇੱਕ ਟੈਂਟ ਹਾਊਸ ਵੀ ਆ, ਗਿੱਲ ਟੈਂਟ ਹਾਊਸ, ਤੇ ਇੱਕ
ਹਾਂਜੀ ਹਾਂਜੀ। ਮੈਡੀਕਲ ਸਟੋਰ
ਪਿੰਡ ਭਾਮ।
ਮੈਡੀਕਲ ਸਟੋਰ ਆ,
ਕੇਟਰਿੰਗ ਵਗੈਰਾ ਜਿਹਨੇ ਵੀ ਲੈਣੀ ਹੋਵੇ ਆ
ਲੈਬੋਰਟਰੀ ਕੱਪੜੇ ਦੀ
ਲੈਬੋਰਟਰੀ ਆ,
ਸਕਦਾ ਲੈ ਹੈ?
ਦੁਕਾਨ।
ਆ
ਇੱਕ ਕੱਪੜੇ ਦੀ ਦੁਕਾਨ ਡਾਕਟਰ ਸਾਹਿਬ ਨੇ ਖੋਲੀ ਆਪਣੀ।
ਬਾਕੀ ਇਹ ਸਾਰੇ YouTube ਜਿਹੜੇ ਫੈਮਿਲੀ ਹੈ ਨਾ ਇਹਨਾਂ ਦਾ ਬਹੁਤ ਹੀ ਵਧੀਆ ਕਹਿੰਦੇ ਸੁਭਾਅ। ਇਹਨਾਂ ਨੂੰ ਮਿਲ ਕੇ ਬੜਾ ਦਿਲ ਕਰਦਾ ਖੁਸ਼ੀ ਬਹੁਤ ਮਤਲਬ ਵਧੀਆ ਲੱਗਦਾ ਸਾਰਾ ਕੁਝ
ਹੂੰ।
ਮਰੀਜ਼ ਭਾਵੇਂ ਝਿੜਕਦੇ ਰਹਿਣ ਵੀ ਇੱਥੇ ਸੁਭਾਅ ਵੇਂਦਾ ਰਿਹਾ ਕਰ ਤੂੰ।
ਤੇ ਨਹੀਂ ਨਹੀਂ ਆਂਟੀ ਜੀ ਅਹ ਮਿਲ ਕੇ ਖੁਸ਼ੀ ਹੁੰਦੀ ਤੁਹਾਨੂੰ।
ਇਹ ਤਾਂ ਸਹੀ ਗੱਲ ਆ।
ਇਹ ਤਾਂ ਗੱਲ ਹੈ ਹੀ ਆ।
ਨਹੀਂ ਡਾਕਟਰ ਸਾਹਿਬ ਜਦੋਂ ਹੁੰਦੇ ਆ ਨਾ ਥੋੜਾ ਜਿਹਾ ਡਿਪਰੈਸ਼ਨ 'ਚ, ਇਹ ਵੀ ਸਾਨੂੰ ਫੋਨ ਕਰਦੇ ਆ
ਹੂੰ ਹੂੰ।
ਹਾਂ।
ਕਿ ਆਇਓ ਮਾੜਾ ਜਿਹਾ।
ਅੱਛਾ ਅੱਛਾ।
ਫੇਰ ਅਸੀਂ ਜੀਜੂ ਲਾ ਕੇ ਉਹਨੇ ਨਾ ਦਾ ਅਸੀਂ ਤੇ ਇਹਨਾਂ ਨੂੰ ਕਿਹਾ ਕਿ ਡਾਕਟਰਾਂ ਨੂੰ ਲਿਆਓ ਨਾਲ। ਜਿੱਦਾਂ ਉਦੋਂ ਤੁਸੀਂ ਗੋਲਡ ਦੀ ਚੇਨ ਲੈ ਕੇ ਦਿੱਤੀ, ਹੁਣ ਗੋਲਡ ਦੀ ਨਾ ਲੈ ਕੇ ਆਇਓ,
ਕਦੀ ਪਾਊਡਰ ਲੈਂਦਾ। ਹੈਂ?
ਨਹੀਂ ਨਹੀਂ ਹੁਣ ਵਾਰ ਵਾਰ ਗੋਲਡ ਥੋੜਾ ਭਲਾ।
ਹੁਣ ਦੂਜੀ ਲਾਇਓ ਨਾ 10 ਵੀਹ ਰੁਪਈਏ ਵਾਲੀ, ਤੇ ਕਹੇ ਕਿ ਆਹ ਸੁੱਖ ਤੇਰੇ ਵਾਸਤੇ ਲਿਆਂਦੀ ਆ।
ਹਾਂ।
ਤੇ ਪਾਈ ਗੋਲਡ ਵਾਲੀ ਡੱਬੀ 'ਚ ਲਿਆਉਣੀ ਜਦੋਂ ਤਾਂ ਗੋਲਡ ਵਾਲੀ ਡੱਬੀ 'ਚ ਪਾ ਕੇ ਲਿਆਉਣੀ ਆ।
ਕੀ ਪਤਾ ਤੁਸੀਂ ਉਦਾਂ ਹੀ ਪਹਿਲਾਂ ਇਦਾਂ ਕੀਤਾ ਹੋਵੇ।
ਚਲੋ ਉਹ ਅਸੀਂ ਅਸੀਂ ਨਹੀਂ ਨਾ ਕੋਈ ਕਹਿ ਸਕਦੇ ਹੁਣ।
ਮੈਂ ਕੀਤਾ ਹੀ ਨਹੀਂ ਆ।
ਹਾਂ।
ਨਹੀਂ ਇਹਨਾਂ ਦੀ ਗੱਲ ਕਰੀ ਪਹਿਲਾਂ ਲਿਆ ਕੇ ਦਿੱਤੀ ਜਾਂਦਾ।
ਨਹੀਂ ਉਹ ਤੇਰਾ ਤੇਰਾ ਮਤਲਬ ਉਹ ਵੀ ਜਿਹੜਾ ਬੰਦਾ ਚੋਰ ਹੁੰਦਾ ਉਹਨੂੰ ਸਾਰੇ ਚੋਰ ਹੀ ਲੱਗਦੇ ਆ।
ਅੱਛਾ ਅੱਛਾ।
ਲੈ ਤੁਹਾਨੂੰ ਕਹਿ ਤੇ ਕਹਿੰਦਾ ਕਹਿਣਾ ਤੁਸੀਂ ਨੂੰ
ਮੈਨੂੰ ਮੈਨੂੰ ਕਹਿਣ ਡਏ ਆ? ਮੈਨੂੰ ਕਹਿਣ ਡਏ ਆ?
ਆ ਤੂੰ ਆਖਿਆ ਨਾ ਵੀ ਉਹ ਦੂਜਾ ਲਿਆਉਣਾ ਵਾ ਵੀ ਗੋਲਡ ਵਾਲੀ ਡੱਬੀ ਜੀ ਲਿਆਉਣਾ ਵਾ।
ਸਮਝਾਉਣਾ ਨਾ ਉਹਨੂੰ।
ਨਹੀਂ ਨਹੀਂ ਪਰ ਮੈਂ ਤਾਂ ਕਦੀ ਖਰੀਦੀ ਨਹੀਂ ਚੀਜ਼ ਕੋਈ ਮੈਂ ਤਾਂ ਵੈਸੇ ਗੱਲ ਕਰਦੀ ਆ।
ਪਰ ਤੁਸੀਂ ਆਂਟੀ ਉਧਰ ਆਏ ਨਹੀਂ ਤੁਹਾਡੀ ਪਾਰਟੀ ਪੈਂਡਿੰਗ ਪਈ ਜੇ ਤੁਹਾਨੂੰ।
ਕਾਹਦੀ?
ਤੁਹਾਨੂੰ ਖਵਾਵਾਂ ਖਵਾਵਾਂ ਸਮੋਸੇ
ਸਮੋਸੇ।
ਐਨੀਵਰਸਰੀ ਡਾਕਟਰ ਸਾਹਿਬ ਦੀ, ਫੇਕ ਐਨੀਵਰਸਰੀ,
ਅੱਛਾ ਅੱਛਾ।
ਤੁਸੀਂ ਮੈਰਿਜ ਐਨੀਵਰਸਰੀ ਤਾਂ ਆਏ ਨਹੀਂ ਨਾ।
ਅੱਛਾ ਤੇ ਕੋਈ ਨੀ ਬਾਬਾ ਸੁੱਖ ਰੱਖੇ ਫੇਰ ਆ ਜਾਣੀ ਝੱਟ ਦੇ।
ਫੇਕ ਐਨੀਵਰਸਰੀ।
ਤੇ ਥੋੜੀ ਆ ਰੋਜ਼
ਮਨਾਈ ਜਾਂਦੇ ਆ।
ਨਹੀਂ ਅਗਲੇ ਮਹੀਨੇ ਬਣਾ ਲਈਏ।
ਆਪ।
ਫੇਰ ਬਣਾ ਲਓ।
ਆ ਮੰਥਲੀ ਮਨਾਈ ਜਾਓਗੇ
ਨਹੀਂ ਅਸੀਂ ਆਪ ਹੀ ਕਿਹਾ ਸੀ ਕਿ ਸਾਨੂੰ
ਮੰਥਲੀ
ਨਹੀਂ ਨਹੀਂ ਕੋਈ ਨਹੀਂ
ਪਾਰਟੀ ਦਿਓ।
ਹਾਂਜੀ ਹਾਂਜੀ।
ਮਹੀਨੇ ਵਾਲੀ ਮਨਾਈ ਆ ਮਹੀਨੇ ਮਹੀਨੇ ਪਿੱਛੋਂ।
ਹਰ ਮਹੀਨੇ ਵਾਲੀ।
ਹਰ ਮਹੀਨੇ
ਠੀਕ ਹੈ।
ਉਹ ਜਿੱਦਾਂ ਹੁਣ ਟ੍ਰੈਂਡ ਜਿਹਾ ਨਹੀਂ ਚੱਲ ਗਿਆ ਵੀ
ਮੰਥਲੀ।
ਮਹੀਨੇ ਬਾਅਦ ਮੈਂ
ਨਵਾਂ ਬੱਚਾ ਹੁੰਦਾ ਵਾ ਤੇ ਹਰ ਮਹੀਨੇ ਦਾ ਬਰਥਡੇ ਕੇਕ
ਆਹੋ ਇੰਨੇ ਮਹੀਨਿਆਂ ਦਾ ਹੋ ਗਿਆ ਅੱਜ। ਆਹੋ।
ਹਾਂਜੀ।
ਉਹ ਤੁਸੀਂ ਵੀ ਕੰਮ ਕਰੋ ਹਰ ਮਹੀਨੇ ਦੀ ਐਨੀਵਰਸਰੀ ਕਰ ਲਓ।
ਖੁੱਲੇ ਪਰਿਵਾਰ ਨਾਲ।
ਸਹੀ ਹੈ।
ਖੁੱਲੇ ਪਰਿਵਾਰ। ਇਹ ਚੱਕਰ ਹੁੰਦਾ ਵਾ ਕਿ
ਚਲੋ ਚੱਲੀਏ ਫਿਰ।
ਠੀਕ
ਓਕੇ
ਆਪੋ ਆਪਣੀ
ਹੈ ਜੀ। ਬਹੁਤ
ਬਾਏ ਸਤਿ ਸ਼੍ਰੀ
ਚਲੋ ਠੀਕ
ਬਹੁਤ ਧੰਨਵਾਦ ਜੀ।
ਅਕਾਲ।
ਹੈ ਡਾਕਟਰ ਸਾਹਿਬ ਤੁਹਾਡਾ ਧੰਨਵਾਦ।
ਤੁਹਾਡਾ ਬਹੁਤਾ
ਸਟੈਂਡ ਹੀ ਪੂਰਾ ਚੱਕਿਆ ਸਾਈਡ ਵਾਲਾ ਸੈਂਸਰ ਵਾਲਾ ਵਾ ਇਹ ਬੜਾ ਥੱਲੇ ਕਰਦਾ ਇਹਨੇ ਹੁਣੇ ਬੰਦ ਹੋ ਜਾਣਾ।
ਭਾਈ ਨਵੀਂ ਤਕਨੀਕ ਤੇ ਆਏ ਆ ਮੋਟਰਸਾਈਕਲ। ਸਟੈਂਡ ਚੁੱਕਣਾ ਪੈਂਦਾ ਅੱਜ ਕੱਲ
ਇਹਨੇ ਹੁਣੇ ਬੰਦ ਹੋ ਜਾਣਾ ਬੜਾ ਥੱਲੇ ਕਰ ਇਹਨੇ ਬੰਦ ਹੋ ਜਾਣਾ।
ਪਰ ਇੱਥੇ ਕਾਹਦੇ ਵੜਨ ਡੇ ਆ? ਇੱਥੇ ਵੜਨ ਇਹਨਾਂ ਨੇ
ਚਲ ਬਹਿ ਜਾ ਹੁਣ ਕੇ ਹੁਣ ਕਿਹੜਾ ਉਹਨਾਂ ਮਗਰ ਆਉਣਾ ਕਿ ਰੋਕਣਾ ਕਿ ਨਾ ਜਾਓ ਚਾਹ ਪੀ ਕੇ ਚੱਲ ਜਿਓ ਪਿਆਲਤੀ ਚਾਹ ਜਿਹੜੀ ਪਿਉਣੀ ਸੀ ਉਹਨਾਂ ਨੇ।
ਇਹਨਾਂ ਨੇ ਪੈਲੀ ਨਾ ਪੱਕਾ ਡੈਡੀ ਕੋ ਧੋਖੇ ਨਾਲ ਲਵਾਈ ਆ। ਉਹ ਕੋਈ ਨਹੀਂ ਮੇਰਾ ਡੈਡੀ ਇਹਨਾਂ ਦੇ ਨਾਂ ਕਰਕੇ ਗਿਆ। ਉਹ ਮੇਰੇ ਡੈਡੀ ਤੇ ਕਹਿ ਕੇ ਗਏ ਸੀ ਵੀ ਪੁੱਤ ਮਿਲੀ ਜਾਈ ਜਿੰਨਾ ਚਿਰ ਮਿਲਣਗੇ ਠੀਕ ਆ, ਨਹੀਂ ਤੇ ਆਪਣੀ ਪੈਲੀ ਵਾਹੁਣ ਵਾਲੀ ਬਣੀ। ਇਹਨਾਂ ਨੇ ਧੋਖੇ ਨਾਲ ਲਵਾਈ, ਹੁਣ ਪਟਵਾਰੀਆਂ ਦੇ ਜਾ ਕੇ ਆਪਾਂ ਕੀ ਕਰਨਾ? ਮੈਂ ਤਾਂ ਉੱਧਰ ਨੂੰ ਧਮਕੀ ਦੇ ਆਈ, ਵਾਧੂ ਦਾ ਪੈਸਾ ਹੀ ਲੱਗ ਜਾਣਾ ਵਾ।
ਉਹ ਤੇ ਗੱਲ ਬਲਜੀਤ ਤੇਰੀ ਠੀਕ ਵਾ ਉਹ ਤੇ ਮੈਨੂੰ ਵੀ ਪਤਾ ਵਾ ਕਿ ਪਟਵਾਰੀ ਕੋਈ ਪਟਵਾਰੀ ਨੇ ਕਿਹੜਾ ਮੁਫਤ ਕਰਕੇ ਕੰਮ ਦੇਣਾ ਵਾ ਲੱਖਾਂ ਰੁਪਈਏ ਮੰਗਣੇ ਆ ਤੇ ਜੇ ਉਹਨਾਂ ਦੇ ਨਾਂ ਵਾ ਤੇ ਉਹਨਾਂ ਦੇ ਨਾਂ ਰਹਿਣੀ ਆ। ਕੇਸ ਕਰਾਂਗੇ ਕਈ ਕੋ ਕਰਾਂਗੇ ਕੀ ਪਤਾ ਮੁੜ ਕੇ ਜ਼ਮੀਨ ਹੁਣ ਮਿਲਣੀ ਕਿ ਸਾਡੀ ਜ- ਜਾਨ ਨਾਲ ਨਿਕਲ ਜਾਣੀ ਫੇਰ ਮਿਲਣੀ ਹੈ
ਮੈਂ ਹਿਸਾਬ ਲਾ ਲਿਆ।
ਅਸੀਂ ਨਹੀਂ ਲੈਂਦੇ ਪਹਿਲੀ ਮੋਟਰਸਾਈਕਲ ਦੇ ਦਿਓ ਸਾਡਾ।
ਮੋਟਰਸਾਈਕਲ।
ਨਹੀਂ ਪੈਰੀ ਤੇ ਨਹੀਂ ਮੋਟਰਸਾਈਕਲ ਵਾਲਾ ਦੱਸੋ ਹੁਣ।
ਆਹੋ, ਪੈਲੀ ਸਸਤੀ ਕਿ ਮੋਟਰਸਾਈਕਲ ਸਸਤਾ?
ਨਹੀਂ ਤੇ ਮੋਟਰਸਾਈਕਲ ਲੈ ਜਾਓ ਪੈਲੀ
ਤੇ ਲੈ ਜਾਓ ਮੋਟਰ ਪੈਲੀ ਦੇ ਦਿਓ।
ਬਣ ਗਈ।
ਪੈਲੀ ਦੇ ਹਾਂ ਬਣ ਗਈ ਪੁੱਤ ਆ ਜਾਓ।
ਬਣ ਗਈ ਬਣ ਗਈ।
ਚਲੋ ਆਗਾ ਆਗਾ।
ਆ ਮੇਲੇ ਚੱਲੇ ਲੱਗਦੇ।
ਹਾਂਜੀ ਹਾਂਜੀ। ਡਾਕਟਰ ਸਾਹਿਬ ਦਾ ਵਲੋਗ ਪੂਰਾ ਕਰਦੇ ਇੱਕ ਮਿੰਟ ਅੰਦਰ ਬਹਿ ਗਿਆ ਆਜੋ।
ਚਲੋ।
ਚਲੋ। ਹੈਗੀ ਆ ਨਾ ਹੀ ਕਰਾਈ ਆ ਇਹ ਤਾਂ ਬਸ ਗੱਲਾਂ ਹੀ ਆ।
ਸਹੀ ਗੱਲ। ਅੰਕਲ ਜੀ
ਹਾਂ ਹਾਂ ਹਾਂ।
ਲੋਕਾਂ ਨੂੰ ਸੇਧ ਦੇਣ ਵਾਲੀ।
ਤੁਸੀਂ ਬੜਾ ਬੜਾ ਧੋਖਾ ਕਰਦੇ ਹੈ।
ਹੂੰ।
ਹਾਂ।
ਪੈਲੀ ਤੁਸੀਂ ਆਪਣੇ ਇਕੱਲੇ ਨਾਲ ਕਰਾ ਲਈ ਹੈ।
ਇਦਾਂ ਹੀ ਆ ਇੱਕ ਟੈਲੈਂਟ ਵਾ ਸਾਡੇ ਦੇ ਵਿੱਚ ਤੇ ਅਸੀਂ ਸਾਰਿਆਂ ਦੇ ਸਾਹਮਣੇ ਜਾਗਰਤ ਕੀਤਾ ਵੀ ਆਹ
ਲੋਕਾਂ ਨੂੰ ਸੇਧ ਦੇਣ ਵਾਲੀ ਗੱਲ।
28 ਮਿੰਟ ਦੀ।
ਹੁੰਦੀ ਗੱਲਾਂ।
ਕਿੰਨੇ ਦੀ?
ਟੈਲੈਂਟ।
ਆਹ ਰਿਸ਼ਤੇ ਮਤਲਬੀ ਰਿਸ਼ਤੇ ਆਹ ਹੁੰਦੇ ਆ ਐਦਾਂ ਮਤਲਬ ਕੱਢਣ ਦੇ
28 ਮਿੰਟ
ਅੱਠ ਮਰਲੇ
ਲੋਕੀ।
ਦੀ।
ਸਹੀ ਗੱਲ ਸਹੀ ਗੱਲ।
ਅੱਠ ਮਰਲੇ
28 ਮਿੰਟ ਦੀ।
ਤੇ ਹਰ ਇੱਕ ਹੈਂ?
ਵੈਸੇ ਵੈਸੇ ਉਹਦਾ ਹਿੱਸਾ ਬਣਦਾ ਕੁੜੀ ਦਾ?
ਮੈਂ ਪਹਿਲੇ ਵੀ ਸੀਨ ਬਾਹਰ ਕਰ ਲਈ ਗਲੀ
ਉਹਦੀ ਪੈਲੀ ਆ ਨਾ ਬਣਦੀ ਆ ਕਿ।
ਆਹੋ।
ਅੱਛਾ ਧੱਕੇ ਨਾਲ ਹੀ ਆ।
ਉਹ ਧੱਕੇ ਨਾਲ ਕਾਹਦਾ ਉਹ ਤੇ ਉਦਾਂ ਹੀ ਪਟਵਾਰੀ ਨੂੰ ਰਿਸ਼ਵਤ ਦੇ ਕੇ ਤੇ ਆਪਣੇ ਨਾਂ
ਹਾਂ।
ਨਹੀਂ ਇੱਕ ਸੀਨ ਕਰੋ ਆਪਣਾ
ਕਰਾ ਲਈ ਆ ਕਿ।
ਠੀਕ ਆ ਠੀਕ ਆ।
ਆਪਣਾ ਸੀ
ਹਾਂਜੀ ਬਾਹਰ ਸੀਨ ਨੂੰ ਤੁਸੀਂ ਸੀਨ ਬਾਹਰ।
ਬਚੋ ਬਚੋ ਜਿੰਨਾ ਬਚ ਬਚ ਸਕਦੇ
ਨਹੀਂ ਆਪਣਾ ਸੀਨ ਤੁਸੀਂ ਕਰੋ ਮਤਲਬ ਵੀ
ਇਹ ਕਹਿਣਾ ਵਾ।
ਆਪਣੇ ਕੋਲੋਂ।
ਨਿਕਲੇ ਰੋਕ ਲਾ ਕੇ ਨਿਕਲ ਜਾਓ।
ਇਹ ਕਹਿਣਾ ਵੀ ਤਾਈ ਤਾਈ ਨੇ ਵੀ ਧੋਖੇ 'ਚ ਹੀ ਇਦਾਂ ਸਭ ਕੁਝ ਕਰ ਲਿਆ ਤੁਸੀਂ
ਤੇ 30 ਮਿੰਟ ਦੀ ਕਰਕੇ ਨਾ 15 15 ਮਿੰਟ ਦੇ ਦੋ ਬਣਾ
ਮੈਂ
ਇਹ
ਲਓ।
ਉੱਥੇ ਜਾ ਕੇ ਹਮੇਸ਼ਾ ਕਰਕੇ
ਇਹ ਸਾਰਾ ਇਹ ਤੁਸੀਂ ਕਹੋ ਵੀ ਸਾਰਾ ਝੂਠ ਹੀ ਹੈ ਜਦੋਂ ਮੇਰਾ ਡੈਡੀ ਬਿਮਾਰ ਸੀ ਇਹਨਾਂ ਨੇ ਕਿਤੇ ਉੱਤੋਂ ਅੰਗੂਠੇ ਕਰਕੇ ਲਵਾ ਲਏ ਵੀ ਹੋਣੇ ਆ।
ਲਵਾ ਲੈਣਾ
ਨਹੀਂ ਲਵਾਏ ਮੇਰੇ ਡੈਡੀ ਕੋ ਪੁੱਠੇ ਇਹ ਸਭ ਝੂਠ ਬੋਲਦੇ ਉਹ ਪਟਵਾਰੀ ਕੋ ਜਾ ਕੇ ਨਾ।
ਹਾਂ। ਨਹੀਂ ਉਹ ਤੇ ਫਿਰ ਗੱਲ ਲੰਮਕ
ਇਹ
ਨਾ ਇਹਨੇ
ਗਈ।
ਲੋਕਾਂ ਨੇ ਕਹਿਣਾ ਪਟਵਾਰੀ ਕੋ ਗਏ ਕੀ ਆਖਿਆ ਉਹ ਆਖਿਆ।
ਲਮਕਾਉਣੀ ਆ। ਆ ਨਾਲੇ ਕੰਮ ਲੈਣੀ ਵੀ ਉਹ ਫਿਰ ਤੂੰ ਆਖੀ ਨਾ ਵੀ ਬਲਜੀਤ।
ਉਹ ਤੇ ਗੱਲ ਲਮਕ ਗਈ ਫਿਰ। ਨਹੀਂ ਤੂੰ ਮੈਂ ਇੱਥੇ ਕਹਿ ਗਈ ਨਾ ਮੈਂ ਬੰਦੀ ਉਹ ਕਾਰਵਾਈ ਕਰਨੀ ਤੇ ਮੈਂ ਬਾਅਦ ਚ ਕੇ ਕਹਿੰਦੀ ਮੈਂ ਕਾਰਵਾਈ ਕਰਨੀ ਕਦੇ ਤੇ ਜਦੋਂ ਅਗਲੇ ਨੇ ਧੋਖੇ ਨਾਲ ਸਭ ਕੁਝ ਲਵਾ ਹੀ ਲਿਆ ਵਾ।
ਮੈਂ ਕਹਣਾ ਬਲਜੀਤ
ਤੇ ਮਿਲਦੇ ਫਿਰ ਕਾਹਦੇ ਵਾਸਤੇ ਸੀ?
ਤੇ ਜੇ ਮੈਂ ਕਿਹਾ ਜੇ ਹੁਣ ਮੈਂ ਕਰ- ਕਾਰਵਾਈ ਕਰਾਂਗੇ ਵੀ ਤੇ ਵਾਧੂ ਪੈਸਾ ਲੱਗ ਜਾਣਾ।
30 ਮਿੰਟ ਦੀ ਕਰ ਲੈ ਦੋ ਦੋ ਕਰਕੇ
ਤੂੰ ਨਹੀਂ
ਨਹੀਂ।
ਦੋ ਨਹੀਂ ਬਣਨੀਆਂ ਬਣਨੀ ਇੱਕ ਹੀ
ਪਾ ਦੇ।
ਹੁਣ ਇੱਥੇ ਕਿਉਂ ਵੀ ਉਹ ਘਰੇ ਵੀ ਕਿਹੜੇ ਮੂੰਹ ਨਾਲ ਜਾਣਾ ਉੱਥੇ ਉਹ ਨੀ ਟਿਕਣ ਦਿੰਦੀ ਇੱਥੇ ਇਹ ਨੀ ਕੋਈ ਕਾਂਡ ਕਰਾਂਗੇ।
ਹੈ। ਨਹੀਂ ਮੈਂ ਹੁਣ ਮੈਂ ਕਰਦਾ ਕਿ ਹੁਣ ਚੱਲੀਏ ਘਰ।
ਤੇ ਤੂੰ ਰਘਬੀਰ ਇਹੋ ਹੀ ਸੋਚ।
ਜਿੱਧਰ ਗਈਆਂ ਬੇੜੀਆਂ ਤੇ ਉਧਰ ਗਏ ਮਲਾਹ।
ਜਿੱਥੇ ਮੇਰਾ ਮਾਂ ਪਿਓ ਆ, ਉੱਥੇ ਜ਼ਮੀਨ ਗਈ ਤੇ ਹੁਣ ਆਪਣਾ ਕੋਈ ਸੋਚੀ ਮੈਂ ਸੋਚਣਾ ਫਿਰ ਬਲਜੀਤ ਕੀ ਆ।
ਆਪਣੇ ਕਰਮਾਂ ਦਾ ਖਾਣਾ।
ਇਹ ਗੱਲ ਦਾ ਇਹੋ ਮਤਲਬ ਨਿਕਲਦਾ ਵਾ।
ਆਪਣੇ ਕਰਮ ਤੇ ਸਾਰੇ ਕਿਸੇ ਨੇ ਖੋਹ ਨਹੀਂ ਲੈਣੇ।
ਚੁੱਪ ਕਰਕੇ ਬੰਬੀ ਤੇ ਚੱਲ ਜਾਂਦੇ ਆ ਉੱਥੇ ਵੀ ਕਲੇਸ਼ ਨਹੀਂ ਰਹਿਣਾ।
ਹਾਂ।
ਵੀ ਹੋਰ ਕਿਤੇ ਚੱਲ ਜਾਂਗੇ ਤੇ ਬੇਸ਼ੱਕ ਭਾਵੇਂ ਬਰਗਰ ਵਾਲੀ ਰੇਹੜੀ ਲਾਉਣੀ ਪਏ।
ਇੱਥੋਂ ਪਤਾ ਲੱਗ ਗਿਆ ਵਾ।
ਆਣੀ ਆ ਜਦੋਂ ਇੱਧਰ ਮੇਰੀ ਵੱਲ ਨੂੰ ਮੂੰਹ ਕਰਕੇ ਵੀ ਨਹੀਂ ਗੱਲ ਕਰਨੀ।
ਲਓ ਜੀ ਲਓ ਮੈਕ ਲਓ ਤੁਸੀਂ।
ਮੈਂ ਤੁਹਾਡੇ ਵੱਲ ਬੰਨੇ ਲਾ
ਆ ਤੁਹਾਡਾ ਸਾਊਂਡ ਘੱਟ ਵਾ ਨਾ।
ਇਧਰੋਂ ਬੈਠੋ ਤੇ ਸਾਰੇ ਸੀਨ ਬਣ ਜਾਣੇ ਉਧਰੋਂ ਦਵਾ ਨਾ ਹੋਣੀ।
ਡਾਕਟਰ ਹਸਪਤਾਲ।
ਚਲੋ।
ਉਧਰੋਂ ਆਉਂਦੇ ਆ ਨਾ।
ਮੈਂ ਘੁੰਮ ਜਾਣਾ ਉਧਰਲੇ ਬੰਨੇ ਆਣਾ।
ਘੁੰਮਣਾ ਡਾਕਟਰ ਸਾਹਿਬ ਤੁਸੀਂ ਇੱਧਰ ਆ ਜਾਓ।
ਠੀਕ।
1 2 1 2 3 ਸਟਾਰਟ।
ਓਕੇ ਉਹ ਬੱਲੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਪੁੱਤ ਓਏ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਠੀਕ ਠਾਕ ਜੀ?
ਠੀਕ ਠਾਕ ਹੀ ਹਾਂ। ਨੌ ਰਾਣੀ ਸਾਡੀ ਵੀ ਗਈ ਉਹ ਮੁੰਡੇ ਨੂੰ ਲੈਣ।
ਅੱਛਾ ਅੱਛਾ।
ਤੇ ਇਹ ਆ ਵੀ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਪੁੱਛ ਪੜਤਾਲ ਘਟ ਜਾਂਦੀ ਬੰਦੇ ਦੀ।
ਨਹੀਂ ਨਹੀਂ ਤੁਹਾਡੀ ਤੇ ਪੁੱਛ ਗਏ ਪੂਰੀ ਆ ਘਰ 'ਚ।
ਉਹ ਏਦਾਂ ਹੀ ਆ। ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ।
ਦੁਖੀ ਆ ਗਏ ਮਿਲ ਗਿਆ ਤੇ ਚੱਲ ਮੇਰੇ ਭਾਈ ਪੈਸੇ ਲੈ ਜਾਂਦੀ ਖਰਚ ਕੇ ਆ ਜਾਂਦੀ ਆ।
ਹਾਂ। ਗੱਲ ਆਈ ਓ। ਆਜੋ ਅਸੀਂ ਦੁਪਹਿਰ ਮਾਰ ਕੀਤੀ ਆ।
ਅਸੀਂ ਤੇ ਆਨੇ ਉਹ ਅਸੀਂ ਤੇ ਆਨੇ ਕਿ ਸਾਡੇ ਨਾਲ ਇਦਾਂ ਹੁੰਦੀ ਹੈ ਤੇ ਤੁਹਾਡੇ ਨਾਲ ਵੀ ਇਹੋ ਕੁਝ ਹੁੰਦਿਆ ਵਾ।
ਨਾ ਕੱਲ ਸ਼ਿੰਦੀ ਦਾ ਫੋਨ ਆਇਆ ਪਰਸੋਂ ਤੇ ਅਸੀਂ ਉੱਥੋਂ ਕੱਲ ਸਿਆਪਾ ਉਹਨਾਂ ਦਾ ਕਰਦੇ ਆਏ ਆ ਤੇ ਤੇ ਉਹ
ਉਹ ਸਾਰੇ
ਅੱਛਾ।
ਕੁੜੀ ਨੂੰ ਕੁਛ ਦਿੰਦੇ ਨਹੀਂ ਪੈਸਾ ਧੇਲਾ। ਤੇ ਅਸੀਂ ਆਖਣ ਡੇ ਵੀ ਤੁਸੀਂ ਕੌਣ ਹੋਵੋ ਇਹ ਗੱਲ ਕਰਨ ਵਾਲੇ।
ਕੀ ਕਰਨਾ ਉੱਥੇ? ਏਦਾਂ ਹੀ ਆ, ਹਰ ਕੋਈ ਮਤਲਬ ਹੀ ਆ ਬੰਦਾ ਕੋਈ ਜਿਹੜਾ ਤੁਰਿਆ ਫਿਰਦਾ ਦੁਨੀਆ ਤੇ ਮਤਲਬੀ ਤੁਰਿਆ ਫਿਰਦਾ ਮਤਲਬੀ ਆਪੋ ਆਪਣਾ ਹੀ ਆ, ਕੱਢੀ ਜਾਂਦੇ ਆ।
ਚਲੋ ਫਿਰ ਕਰੋ।
ਕੀ ਕਰ ਲੈਣਾ? ਚਾਹ ਪਿਆ ਲੈਣੀ ਸੀ ਅੰਦਰ ਚਾਹ ਬਣਾਉਣੀ ਪਾਣੀ ਪਿਆ ਲਿਆ ਵਾ?
ਬਣਾਉਣੀ ਨਹੀਂ ਤਾਏ ਚਾਹ ਨਹੀਂ
ਹਾਂਜੀ ਪੀਤਾ ਚਾਹ ਦੀ ਤਾਂ ਤਾਈ ਜੀ ਲੋੜ ਨਹੀਂ ਗਰਮੀ ਬੜੀ ਆ ਪਾਣੀ ਪੀ ਲਿਆ ਵਾ।
ਹਾਂ ਅੱਛਾ।
ਹਾਂਜੀ।
ਪਰ ਜਿਹੜੀ ਗੱਲ ਕਰਨ ਆਏ ਤੁਸੀਂ ਕਰ ਲਓ ਫਿਰ।
ਹੁਣ ਕਿਹੜੀ ਗੱਲ ਕਰਨੀ ਹੈ?
ਤਾਇਆ ਜੀ ਗੱਲ ਕੀ ਕਰਨੀ ਆ ਕਿ ਜੋ ਕੋ ਤੁਹਾਡੇ ਇੱਥੇ ਹੁੰਦਾ ਉਹ ਕੋਈ
ਕੋਈ ਭਰਾ ਭਰੂ ਹੈਗਾ ਵਾ ਉਹ ਫਿਰ ਮੈਂ ਹੀ ਵਾਹੁਣੀ ਆ।
ਕੀ?
ਪੈਲੀ।
ਪੈਲੀ?
ਤੇ ਹੋਰ?
ਉੱਥੇ ਜਾ ਕੇ ਪਟਵਾਰੀ ਕੋਲ ਪਤਾ ਕਰੋ ਪਹਿਲਾਂ।
ਤੇ ਮੇਰੀ ਪੈਲੀ ਆ।
ਇੰਨਾ ਪੈਸਾ ਲਾ ਕੇ ਤੈਨੂੰ ਵਿਆਹਿਆ ਜਦੋਂ ਤੂੰ ਮੰਗਦੀ ਤੈਨੂੰ ਭਰ ਭਰ ਕੇ ਦੇਈ ਜਾਂਦੇ ਆ ਪੈਸਾ ਕਿੱਥੋਂ ਰਹਿ ਗਿਆ ਤੇਰੀ ਪੈਲੀ ਕਿੱਥੋਂ ਰਹਿ ਗਈ?
ਤਾਇਆ ਜੀ ਪੈਲੀ ਕਿੱਥੇ ਚਲ ਗਈ ਜੀ?
ਪੈਲੀ।
ਪੈਲੀ ਤਾਂ ਉਦੋਂ ਦੀ ਨਾ ਵਾ ਸਾਡੇ। ਪੈਲੀ ਸਾਡੇ ਨਾਲ ਪਟਵਾਰੀ ਕੋਲ ਜਾ ਕੇ ਪਤਾ ਕਰੋ।
ਤੇ ਤੁਸੀਂ
ਉਹਦੇ ਅਸੀਂ ਸਾਡੀ ਧੀ ਬਣਾ ਕੇ ਚਲੋ ਵੀ ਵਿਆਹੀ ਆ ਚਲੋ ਅਸੀਂ ਆਪਣੀ ਜਿੱਦਾਂ ਅਸੀਂ ਦੂਜੀਆਂ ਕੁੜੀਆਂ ਨੂੰ ਮਿਲਦੇ ਉਦਾਂ ਇਹਨੂੰ ਮਿਲੀ ਜਾਣ ਡਏ।
ਤਾਇਆ ਜੀ ਇਹ ਕਿਸ ਤਰ੍ਹਾਂ ਤੁਸੀਂ ਆਪਣੇ ਨਾਂ ਕਰਾ ਲਈ ਨਾ ਮੇਰੇ ਕੋਈ ਤੁਸੀਂ ਸਾਈਨ ਕਰਾਏ ਨਾ ਮੇਰੀ ਕੋਈ ਤੁਸੀਂ ਹਾਮੀ ਭਰਾਈ ਤੇ ਇਹ ਕਿਹੜਾ ਹਿਸਾਬ ਹੋ ਗਿਆ ਭਲਾ?
ਪਿਓ ਤੇਰਾ ਜੀਂਦਿਆਂ ਜੀ ਕਰ ਗਿਆ।
ਪੈਸਾ ਤੇ ਨੀ ਨਾ ਮੇਰੇ ਵਿਆਹ ਤੇ ਲੱਗਾ ਹੈਗਾ।
ਅਸੀਂ ਨਹੀਂ ਆਖਿਆ ਉਹਨੇ ਆਪ ਆਖਿਆ ਆਪ। ਉਹਨੇ ਆਪ ਆਖਿਆ ਜਿੱਦਾਂ ਆਂਦਾ ਤੂੰ ਆਪਣੀ ਦੂਜੀ ਧੀ ਨੂੰ ਮਿਲਣਾ ਉਦਾਂ ਇਹਨੂੰ ਮਿਲੀ।
ਤੇ ਤੈਨੂੰ ਉਹਨਾਂ ਤੋਂ ਵੱਧ ਮਿਲਦੇ ਰਹੇ ਆ।
ਤੇ ਤੈਨੂੰ ਅਸੀਂ ਉਹਨੂੰ ਵੱਧ ਦੇਣ ਡਿਆ ਮੈਂ ਜਦੋਂ ਮੰਗਦੀ ਮੈਂ ਉਦੋਂ ਪੈਸੇ ਦੇ ਦਿੰਦਾ ਤੈਨੂੰ ਤੇ।
ਤਾਂ ਚਲੋ ਤਾਇਆ ਜੀ ਉਹਨਾਂ ਕਹਿਤਾ ਪਰ ਤੁਸੀਂ ਤੇ ਨਾ ਆਪਣਾ ਰੱਬ ਛੱਡੋ ਤੁਸੀਂ ਆਪਣਾ ਦੀਨ ਧਰਮ ਤੇ ਆਓ ਜੋ ਇਹਦਾ ਹਿੱਸਾ ਬਣਦਾ ਇਹਨੂੰ ਤੇ ਦਿਓ ਤੁਸੀਂ।
ਤੁਸੀਂ ਪਟਵਾਰੀ ਕੋਲ ਜਾ ਕੇ ਪੁੱਛ ਲਓ ਹਾਂ ਸਾਨੂੰ ਤੁਸੀਂ ਕੀ ਗੱਲ ਕਰਨ ਦੇ
ਮੇਰੀ ਗੱਲ ਸੁਣੋ ਸਿਰ ਖਪਾਉਣ ਦੀ ਲੋੜ ਕੀ ਆ? ਇੱਥੇ ਤੁਹਾਡਾ ਕੋਈ ਹਿੱਸਾ ਨਹੀਂ ਹੈਗਾ ਇੱਥੋਂ ਟਿੱਟ ਬੰਨੋ ਤੇ ਨਿਕਲਦੇ ਹੋ ਬਸ ਜੇ ਚਾਹ ਪੀਣੀ ਤਾਂ ਦੱਸ ਦੋ ਰੋਟੀ ਖਾਣੀ ਤਾਂ ਦੱਸ ਦੋ।
ਹਿੱਸਾ ਹੁੱਸਾ ਨੀਗਾ ਤੁਹਾਡਾ ਕੋਈ ਵੀ ਬਣਦਾ ਮੇਰੀ ਸੁਣੋ ਗੱਲ।
ਬਸ।
ਉਹ ਜਿਹੜਾ ਤੁਹਾਡਾ ਪੁਰਾਣਾ ਘਰ ਸੀ ਉਹ ਤੇ ਤੈਨੂੰ ਪਤਾ ਵੀ ਉਹ ਕੰਧ ਢਾਹ ਕੇ ਤੇ ਅਸੀਂ ਹਵੇਲੀ 'ਚ ਰਲਾ ਲਿਆ। ਪੈਲੀ ਜਿਹੜੀ ਉਹ ਸਾਡੇ ਨਾਮ ਆ। ਅਸੀਂ ਤੁਹਾਨੂੰ ਮਿਲਣ ਡਏ ਆ ਗਿਲਣ ਡਏ ਆ ਜੀ ਸਦਕੇ ਦਿਨੇ ਆਓ ਰਾਤ ਆਓ ਪਰ ਜਿਹੜੇ ਹਿੱਸੇ ਵਾਲੀ ਗੱਲ ਵਾ ਜਾਂ ਉਹ ਪੈਲੀ ਵਾਲੀ ਗੱਲ ਵਾ, ਉਹ ਸਾਡੀ ਜੀ ਬਿਲਕੁਲ।
ਤਾਇਆ ਜੀ 6 ਕਿੱਲੇ ਪੈਲੀ ਹੈ ਮੇਰੀ ਤੇ ਛਿਆਂ ਕਿੱਲਿਆਂ ਜਿੰਨਾ ਮੈਂ ਖੜਦੀ ਨਹੀਂ ਆ। ਕਿਤੇ ਇੱਕ ਕਿੱਲੇ ਦਾ
ਤਾਇਆ ਜੀ ਉਹ ਛੇ ਛਮਾਈ 10000 ਰੁਪਏ ਨਹੀਂ ਦਿੰਦੇ ਤੇ ਤੁਸੀਂ ਕੀ
ਲੈ
ਛੇ ਜਮਾਈ ਕਦੀ
ਕਹਿੰਦੇ ਸਾਨੂੰ
ਪੰਜਾਹ ਪੰਜਾਹ ਹਜ਼ਾਰ
50 ਕਦੀ 20 ਕਦੀ 10
ਪੰਜਾਹ ਤੇ ਹੁਣ ਹੀ ਖੜਿਆ ਵਾ।
ਮੰਗਿਆ ਹੀ ਖੜਿਆ ਵੀ ਨਹੀਂ ਹੈ ਇਹਦੇ।
ਕਿੰਨੇ? ਖੜੇ ਨਹੀਂ ਗਏ ਤੂੰ ਪੁੱਛ ਖੜੇ ਆ, ਲੈ ਕੇ ਗਈ ਏ।
ਕਦੋਂ ਖੜੇ ਸੀ?
ਬਾਅਦ ਚ ਪਵਾ ਲਏ ਸੀ।
ਲੈ ਲੈ ਪਹਿਲੋਂ ਲੈ ਕੇ ਗਈ ਮੁੜ ਕੇ ਫੇਰ ਆਂਦੀ ਮੇਰੇ ਕੋਲ ਉਹਦੇ ਲੱਲੇ ਮੇਰੇ ਮੁੰਡੇ ਨੇ ਮੋਬਾਈਲ
ਹੈਗਾ ਤੁਹਾਡੇ ਵਾਸਤੇ।
ਉਹਨੂੰ ਚਾਹ ਦੇ ਪਿਆਲ ਦੇ ਘੁੱਟ।
ਚਾਹ ਬਣਾਵਾਂ?
ਨਹੀਂ ਤੁਹਾਡੀ ਚਾਹ ਤੇ ਮੈਂ ਉਤਰਾ ਹੀ ਚੰਗੀ ਆ।
ਚਾਹ ਤਾਈ ਜੀ ਤੁਸੀਂ ਪਿਆਲਤੀ ਆ ਹੁਣ ਕੇ
ਨਹੀਂ ਤੇ ਫਿਰ ਕੋਈ ਨਹੀਂ ਤੁਹਾਡੀ ਮਰਜ਼ੀ ਆ।
ਨਹੀਂ ਨਹੀਂ ਕੋਈ ਉਤਰਾ ਜੀ ਸਦਕੇ ਆਓ
ਜੀ ਕਰੂ ਤੇ ਆਉਂਦੇ ਜਾਂਦੇ ਰਹੋ ਜੀ ਕਰੂ ਤੇ ਆਉਂਦੇ ਜਾਂਦੇ ਰਹੋ ਜਦੋਂ ਮਰਜ਼ੀ ਦਰਵਾਜ਼ੇ ਖੁੱਲੇ ਤੁਹਾਡੇ ਵਾਸਤੇ।
ਨਹੀਂ ਤੇ ਫਿਰ ਮੈਂ ਪਟਵਾਰੀ ਨਾਲ ਹੀ ਗੱਲ ਕਰੂੰਗੀ।
ਤੁਸੀਂ ਕਰਾਓ ਕਰੋ ਪਟਵਾਰੀ ਨਾਲ ਗੱਲ ਹਾਂ ਸੱਦ ਲਓ ਕੋਈ ਨਹੀਂ ਕੋਈ ਨਹੀਂ।
ਕੋਈ ਨੀ ਪਟਵਾਰੀ ਨਾਲ ਗੱਲ ਕਰਦੇ ਆ ਜਾ ਕੇ ਹੋਰ ਕੀ ਕਰਨਾ ਹੈ
ਤੇ ਜਿਹੜੀ ਫਿਰ ਬਣਦੀ ਕਾਨੂੰਨ ਕਾਨੂੰਨੀ ਕਾਰਵਾਈ ਹੋ ਗਈ ਤੇ ਫਿਰ ਮੈਂ ਤਾਈ ਜੀ ਫਿਰ ਮੈਂ ਉਹ ਕਰਨੀ ਜੇ ਫਿਰ
ਹਾਂ ਕਰ ਲਈ
ਕਾਨੂੰਨੀ ਕਾਰਵਾਈ ਕਰੋ ਪੁੱਤ ਅਸੀਂ ਸਭ ਕੁਝ ਲਿਖਿਆ ਉੱਥੇ ਸਾਡੇ ਕੋਲ ਕਾਗਜ਼ ਵਾ।
ਚੱਲ ਕੋਈ ਨੀ ਪਟਵਾਰੀ ਨਾਲ ਕਰਦੇ ਆ ਗੱਲ ਜਾ
ਹੁਣ
ਆ ਕਰ ਲਓ ਕਰ ਲਓ ਕੋਈ
ਕੇ
ਤੇ ਆਨਲਾਈਨ ਸਿਸਟਮ ਹੋ ਗਿਆ ਹੁਣ ਤੇ ਲਿਖਣ ਵਾਲੀ ਕੋਈ ਚੀਜ਼ ਨਹੀਂ ਰਹਿ ਗਈ
ਨਹੀਂ ਹੁਣ ਗੱਲ ਧੋਖੇ ਵਾਲੀ ਤੇ ਗੱਲ ਹੀ ਨਹੀਂ ਰਹਿ ਗਈ ਹੁਣ ਤੇ ਕੰਪਿਊਟਰ ਵਾਲੀ ਚੀਜ਼ਾਂ ਜਿਹੜੀਆਂ ਗੱਲ ਹੀ ਕੋਈ ਨਹੀਂ।
ਚਲੋ ਤਾਇਆ ਜੀ ਕੋਈ ਨੀ ਵੇਖ ਲੈਂਦੇ ਆ ਜਾ ਕੇ।
ਵੇਖੋ।
ਲੈ ਵੀ ਹੋਏ
ਆਂਦੇ ਹੁੰਦੇ ਉਂਗਲ ਫੜੋ ਹੱਥ ਫੜੋ ਤੇ ਬਾਂਹ ਫੜ ਕੇ ਸਾਡੀ ਤਿਆਰ ਵੇਖੋ ਕਿੱਧਰ ਦੀਆਂ ਗੱਲਾਂ ਕਰਦੇ ਆ।
ਇਹ ਇਹ ਤੇ ਇਹੋ ਗੱਲ ਹੀ ਬਲਜੀਤ ਆਉਂਦੀ ਸੀ। ਆਂਦੀ ਵੀ ਮੈਨੂੰ ਖਲੋਣ ਨੂੰ ਇੱਕ ਥਾਂ ਦੋ ਤੇ ਮੈਂ ਬਹਿਣ ਨੂੰ ਆਪੇ ਕਰ ਲੈਣਾ ਵੀ ਹੁਣ ਬਹਿਣ ਨੂੰ ਬਹਿਣ ਦੀ ਗੱਲ ਚੀਜ਼ ਵੇਖੋ
ਥਾਂ ਦੇ ਦੋ ਬਹਿਣ ਨੂੰ ਹੁਣ ਤੇ ਲੰਮੇ ਪਿਆਂ ਨੂੰ ਥਾਂ ਕਰਨ ਡਏ ਆ ਵੀ ਸਾਨੂੰ ਘਰ ਹੀ ਦੇ ਦਿਓ। ਵੇਖੋ ਓਏ ਇਹ ਇਹ ਆ ਜੂਗੀ ਦੂਜੇ ਸਹੁਰੇ ਕੁੜੀਆਂ ਦੇ ਆਖਣਗੇ ਜਾਓ ਤੁਸੀਂ ਵੀ ਉੱਥੇ ਆਪਣੇ ਹਿੱਸੇ ਲਿਆਓ। ਇਹ ਚੰਗੀ ਗੱਲ ਵਾ।
ਚਲ ਗਏ ਆ।
ਚਲ ਜਾਣ ਨਾ ਚਲ ਜਾਣ ਰਹਿਣ ਤੋਂ ਤੁਸੀਂ ਨਾ ਮਗਰ ਜਾਇਓ ਚੁੱਪ ਕਰ ਜਿਓ ਹੁਣ।
ਏਦਾਂ ਦੇ ਆਪਣੇ ਘਰੋਂ ਹਿੱਸਾ ਨਹੀਂ ਲੈ ਸਕਦੇ। ਉਹ ਪ੍ਰਾਹੁਣਾ ਵੀ ਵੇਖ ਝੁੱਡੂ।
ਆਹੋ ਉੱਥੋਂ ਛਿੱਤਰ ਖਾ ਕੇ ਆਉਂਦੇ ਆ ਤੇ ਇੱਥੇ ਆਣ ਕੇ ਵੇ
ਝੁੱਡੂਆ ਤੂੰ ਆਪਣੇ ਘਰੋਂ ਆਪਣੀ ਮਾਂ ਦੇ ਗਾੜੀ ਆਪਣੀ ਭਰਜਾਈ ਦੇ ਗਾੜੀ ਬੋਲਦਾ ਨਹੀਂਗਾ ਤੇ ਚੁ- ਚੁੱਕ ਕੇ ਮੂੰਹ ਤੇ ਇਹਨੂੰ ਨਾਲ ਲੈ ਕੇ ਇੱਥੇ ਆ ਗਿਆ ਹਿੱਸੇ ਲੈਣ ਵਾਹ ਤੇਰੇ ਵੇ ਕਿੰਨਾ ਮਤਬਲੀ ਇਹ ਵੀ ਮਤਬਲੀ ਰਿਸ਼ਤਾ ਹੀ ਆ।
ਨਾਲ ਲੈ ਕੇ ਕੁੜੀ ਨੂੰ ਤੇ ਇੱਥੇ ਆ ਗਿਆ ਹਿੱਸਾ ਲੈਣ ਉਰੇ ਆ ਤੈਨੂੰ ਹਿੱਸਾ ਦੇਈਏ।
ਮਤਬਲੀ ਰੱਖਦਾ।
ਜੱਦਾ ਜੱਦਾ ਹਿੱਸੇ ਦਾ।
ਕੀ ਰੌਲਾ ਪਾਇਆ ਭਾਈ
ਵਾਹ ਜੀ ਵਾਹ ਵਾਹ।
ਆ ਤੈਨੂੰ ਦਵਾਂ ਹਿੱਸਾ ਉਰੇ ਆ
ਹੈ
ਇੱਕਦਮ ਘੱਟੋ ਘੱਟ ਪੰਜ ਤਿੰਨ ਚਾਰ ਚਾਰ ਮਿੰਟ ਦੀ।
ਲੈਣਾ ਹਿੱਸਾ ਹਿੱਸਾ ਲੈਣਾ ਵਾ
ਲੈਣਾ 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 ਲੈਣਾ।
ਹਿੱਸਾ ਲੈਣਾ ਵਾ? ਦਈਏ ਹਿੱਸਾ ਤੁਹਾਨੂੰ।
ਆ ਫੜੋ ਹਿੱਸਾ ਆ ਫੜੋ ਹਿੱਸਾ
ਹਾਂ ਹਾਂ।
ਮਾਤਾ ਆਹ ਤੂੰ ਚੰਗੀ ਨਹੀਂ ਕੀਤੀ ਓਦਾਂ ਪਰ ਪੈਲੀ ਜਿਹਦੀ ਉਹਦੀ ਹੁੰਦੀ।
ਹਾਂ।